ਲੋਕ ਸਭਾ ਚੋਣਾਂ 2024 ਦੇ ਲਈ ਪੰਜਾਬੀਆਂ ਨੇ ਆਪਣਾ ਫਤਵਾ ਸੁਣਾ ਦਿੱਤਾ ਏ। ਪੰਜਾਬ ਦੇ ਲੋਕਾਂ ਨੇ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੋਂ ਆਪੋ ਆਪਣੇ ਪਸੰਦੀਦਾ ਉਮੀਦਵਾਰ ਨੂੰ ਜਿਤਾ ਕੇ ਸੰਸਦ ਤੱਕ ਭੇਜ ਦਿੱਤਾ ਏ। ਲੋਕ ਸਭਾ ਹਲਕਾ ਜਲੰਧਰ ਤੋਂ ਲੋਕਾਂ ਨੇ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਤੇ ਆਪਣਾ ਭਰੋਸਾ ਜਤਾਇਆ ਤੇ ਚਰਨਜੀਤ ਸਿੰਘ ਚੰਨੀ ਨੂੰ 3,90,053 ਵੋਟਾਂ ਪਾ ਦਿੱਤੀਆਂ। ਚਰਨਜੀਤ ਸਿੰਘ ਚੰਨੀ ਦੇ ਮੁਕਾਬਲੇ ਭਾਜਪਾ ਦੇ ਸੁਸ਼ੀਲ ਕੁਮਾਰ ਰਿੰਕੂ ਰਹੇ, ਜਿਨ੍ਹਾਂ ਨੂੰ ਲੋਕਾਂ ਨੇ 2,14,060 ਵੋਟਾਂ ਪਾਈਆਂ। ਬਾਦਲਾਂ ਦਾ ਗੜ੍ਹ ਮੰਨੇ ਜਾਂਦੇ ਹਲਕਾ ਬਠਿੰਡਾ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਜੇਤੂ ਰਹੇ, ਜਿਨ੍ਹਾਂ ਨੂੰ ਲੋਕਾਂ ਨੇ 3,76,558 ਵੋਟਾਂ ਪਾਈਆਂ। ਬੀਬਾ ਹਰਸਿਮਰਤ ਕੌਰ ਬਾਦਲ ਦਾ ਮੁਕਾਬਲਾ ਆਪ ਦੇ ਗੁਰਮੀਤ ਸਿੰਘ ਖੁੱਡੀਆਂ ਨਾਲ ਰਿਹਾ। ਲੋਕਾਂ ਨੇ ਗੁਰਮੀਤ ਸਿੰਘ ਖੁੱਡੀਆਂ ਨੂੰ 3,26,902 ਵੋਟਾਂ ਪਾਈਆਂ। ਲੋਕ ਸਭਾ ਹਲਕਾ ਸੰਗਰੂਰ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਸੀ, ਕਿਉਂਕਿ ਇਸ ਹਲਕੇ ਤੋਂ ਵੱਡੇ ਚਿਹਰੇ ਚੋਣ ਮੈਦਾਨ 'ਚ ਸਨ, ਪਰ ਲੋਕਾਂ ਨੇ ਆਪਣਾ ਭਰੋਸਾ ਆਪ ਦੇ ਗੁਰਮੀਤ ਸਿੰਘ ਮੀਤ ਹੇਰ ਤੇ ਵਿਖਾਇਆ। ਗੁਰਮੀਤ ਸਿੰਘ ਮੀਤ ਹੇਰ ਨੂੰ ਲੋਕਾਂ ਨੇ 3,64,085 ਵੋਟਾਂ ਪਾ ਦਿੱਤੀਆਂ ਤੇ ਸੁਖਪਾਲ ਸਿੰਘ ਖਹਿਰਾ ਦਾ ਇਹਨਾਂ ਦੇ ਨਾਲ ਮੁਕਾਬਲਾ ਸੀ, ਜਿਨ੍ਹਾਂ ਨੂੰ ਲੋਕਾਂ ਨੇ 1,91,525 ਵੋਟਾਂ ਪਾਈਆਂ। ਲੋਕ ਸਭਾ ਹਲਕਾ ਲੁਧਿਆਣਾ ਦੀ ਸੀਟ ਇਹਨਾਂ ਚੋਣਾਂ 'ਚ ਸਭ ਤੋਂ ਹੌਟ ਸੀਟ ਰਹੀ, ਕਿਉਂਕਿ ਇੱਥੋਂ ਦੋ ਵੱਡੇ ਲੀਡਰ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਚੋਣ ਮੈਦਾਨ 'ਚ ਸਨ। ਰਾਜਾ ਵੜਿੰਗ ਕਾਂਗਰਸ ਦੇ ਵੱਲੋਂ ਤੇ ਰਵਨੀਤ ਬਿੱਟੂ ਜੋ ਕਾਂਗਰਸ ਦੇ ਵਿੱਚੋਂ ਭਾਜਪਾ 'ਚ ਚਲੇ ਗਏ ਨੇ, ਉਹ ਚੋਣ ਮੈਦਾਨ 'ਚ ਸੀ। ਰਵਨੀਤ ਬਿੱਟੂ ਦਾਅਵਾ ਕਰ ਰਹੇ ਸੀ ਕਿ ਲੁਧਿਆਣਾ ਹਲਕਾ ਤਾਂ ਉਹਨਾਂ ਦਾ ਏ, ਜਿੱਤ ਵੀ ਉਹਨਾਂ ਦੀ ਹੋਵੇਗੀ, ਪਰ ਲੁਧਿਆਣਾ ਵਾਸੀਆਂ ਨੇ ਆਪਣਾ ਭਰੋਸਾ ਰਾਜਾ ਵੜਿੰਗ ਤੇ ਵਿਖਾਇਆ ਤੇ ਰਾਜਾ ਵੜਿੰਗ ਨੂੰ 3,22,224 ਵੋਟਾਂ ਪਾ ਦਿੱਤੀਆਂ। ਰਵਨੀਤ ਬਿੱਟੂ ਨੂੰ 3,01,282 ਵੋਟਾਂ ਹੀ ਪਈਆਂ। ਮਾਝੇ ਦੀ ਸੀਟ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ ਜੇਤੂ ਰਹੇ। ਸੁਖਜਿੰਦਰ ਸਿੰਘ ਰੰਧਾਵਾ ਨੂੰ 3,64,043 ਵੋਟਾਂ ਪਈਆਂ ਤੇ ਦੂਜੇ ਪਾਸੇ ਭਾਜਪਾ ਦੇ ਦਿਨੇਸ਼ ਸਿੰਘ ਬੱਬੂ ਵੀ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਪੂਰਾ ਮੁਕਾਬਲਾ ਕਰ ਰਹੇ ਸੀ। ਉਹਨਾਂ ਨੂੰ ਗੁਰਦਾਸਪੁਰੀਆਂ ਨੇ 2,81,182 ਵੋਟਾਂ ਹੀ ਪਾਈਆਂ। ਮਾਝੇ ਦੀ ਹੀ ਸੀਟ ਲੋਕ ਸਭਾ ਹਲਕਾ ਅੰਮ੍ਰਿਤਸਰ, ਜਿੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਅਨਿਲ ਜੋਸ਼ੀ, ਭਾਜਪਾ ਦੇ ਤਰਨਜੀਤ ਸਿੰਘ ਸੰਧੂ ਚੋਣ ਮੈਦਾਨ ਦੇ ਵਿੱਚ ਸਨ, ਤਾਂ ਉੱਥੋਂ ਲੋਕਾਂ ਨੇ ਗੁਰਜੀਤ ਸਿੰਘ ਔਜਲਾ ਦੇ ਉੱਤੇ ਆਪਣਾ ਭਰੋਸਾ ਵਿਖਾ ਦਿੱਤਾ। ਗੁਰਜੀਤ ਸਿੰਘ ਔਜਲਾ ਕਾਂਗਰਸ ਦੇ ਵੱਲੋਂ ਚੋਣ ਮੈਦਾਨ 'ਚ ਸਨ। ਪਹਿਲਾਂ ਵੀ ਉਹ ਐਮਪੀ ਨੇ ਤੇ ਹੁਣ ਵੀ ਲੋਕਾਂ ਨੇ ਉਹਨਾਂ ਤੇ ਆਪਣਾ ਭਰੋਸਾ ਵਿਖਾਇਆ ਤੇ ਗੁਰਜੀਤ ਸਿੰਘ ਔਜਲਾ ਨੂੰ 2,55,181 ਵੋਟਾਂ ਪਾ ਦਿੱਤੀਆਂ। ਆਪ ਦੇ ਕੁਲਦੀਪ ਸਿੰਘ ਧਾਲੀਵਾਲ ਨੂੰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ 2,14,880 ਵੋਟਾਂ ਹੀ ਮਿਲੀਆਂ। ਹਲਕਾ ਫਿਰੋਜ਼ਪੁਰ ਤੇ ਬੜਾ ਫਸਵਾਂ ਮੁਕਾਬਲਾ ਸੀ। ਹਲਕਾ ਫਿਰੋਜ਼ਪੁਰ ਦੇ ਲੋਕਾਂ ਨੇ ਆਪਣਾ ਭਰੋਸਾ ਕਾਂਗਰਸ ਦੇ ਸ਼ੇਰ ਸਿੰਘ ਘੁਬਾਇਆ ਤੇ ਵਿਖਾਇਆ ਤੇ ਸ਼ੇਰ ਸਿੰਘ ਘੁਬਾਇਆ ਨੂੰ 2,66,626 ਵੋਟਾਂ ਪਾਈਆਂ। ਦੂਜੇ ਪਾਸੇ ਆਪ ਦੇ ਜਗਦੀਪ ਸਿੰਘ ਕਾਕਾ ਬਰਾੜ ਨੂੰ ਵੀ ਘੱਟ ਵੋਟਾਂ ਨਹੀਂ ਪਈਆਂ, ਉਹਨਾਂ ਨੂੰ ਵੀ 2,63,384 ਵੋਟਾਂ ਪਈਆਂ। ਬੜੇ ਘੱਟ ਫਰਕ ਦੇ ਨਾਲ ਸ਼ੇਰ ਸਿੰਘ ਘੁਬਾਇਆ ਉੱਥੋਂ ਜੇਤੂ ਰਹੇ ਨੇ।
ਤੇ ਦੂਜੇ ਪਾਸੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਿੱਚ ਆਪ ਦੇ ਡਾਕਟਰ ਰਾਜਕੁਮਾਰ ਚੱਬੇਵਾਲ ਜੇਤੂ ਰਹੇ, ਜਿਨ੍ਹਾਂ ਨੂੰ ਹੁਸ਼ਿਆਰਪੁਰੀਆਂ ਨੇ 3,03,859 ਵੋਟਾਂ ਪਾਈਆਂ ਤੇ ਉਹਨਾਂ ਦੇ ਮੁਕਾਬਲੇ ਕਾਂਗਰਸ ਦੇ ਯਾਮਿਨੀ ਗੋਮਰ ਸਨ, ਜਿਨ੍ਹਾਂ ਨੂੰ 2,59,748 ਵੋਟਾਂ ਹੀ ਪਈਆਂ। ਤੇ ਲੋਕ ਸਭਾ ਹਲਕਾ ਪਟਿਆਲਾ ਤੇ ਵੀ ਸਭ ਦੀਆਂ ਨਜ਼ਰਾਂ ਸੀ, ਕਿਉਂਕਿ ਇੱਥੋਂ ਪਟਿਆਲਾ ਘਰਾਣੇ ਦੇ ਪਰਨੀਤ ਕੌਰ ਭਾਜਪਾ ਵੱਲੋਂ ਚੋਣ ਮੈਦਾਨ ਦੇ ਵਿੱਚ ਸਨ ਤੇ ਦੂਜੇ ਪਾਸੇ ਆਪ ਦੇ ਡਾਕਟਰ ਬਲਬੀਰ ਸਿੰਘ ਤੇ ਕਾਂਗਰਸ ਦੇ ਡਾਕਟਰ ਗਾਂਧੀ ਚੋਣ ਮੈਦਾਨ 'ਚ ਸੀ। ਪਰ ਪਟਿਆਲੇ ਦੇ ਲੋਕਾਂ ਨੇ ਤਾਂ ਆਪਣਾ ਭਰੋਸਾ ਡਾਕਟਰ ਧਰਮਵੀਰ ਗਾਂਧੀ ਤੇ ਵਿਖਾਇਆ ਤੇ ਉਹਨਾਂ ਨੂੰ 3,05,616 ਵੋਟਾਂ ਪਾ ਦਿੱਤੀਆਂ। ਆਪ ਦੇ ਡਾਕਟਰ ਬਲਬੀਰ ਸਿੰਘ ਨੂੰ 2,90,785 ਵੋਟਾਂ ਹੀ ਪਈਆਂ। ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਅਮਰ ਸਿੰਘ ਨੂੰ 3,32,591 ਵੋਟਾਂ ਪਈਆਂ, ਜਿਸ ਨਾਲ ਉਹ ਜਿੱਤ ਗਏ ਤੇ ਆਪ ਦੇ ਗੁਰਪ੍ਰੀਤ ਸਿੰਘ ਜੀਪੀ ਨੂੰ 2,98,399 ਵੋਟਾਂ ਹੀ ਮਿਲੀਆਂ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ 4,04,430 ਵੋਟਾਂ ਪਾ ਕੇ ਜਿਤਾ ਦਿੱਤਾ ਏ। ਅੰਮ੍ਰਿਤਪਾਲ ਸਿੰਘ ਦਾ ਮੁਕਾਬਲਾ ਕੁਲਬੀਰ ਸਿੰਘ ਜੀਰਾ ਦੇ ਨਾਲ ਸੀ, ਜਿਨ੍ਹਾਂ ਨੂੰ 2,07,330 ਵੋਟਾਂ ਪਈਆਂ, ਯਾਨੀ ਕਿ ਅੱਧੋ ਅੱਧ ਦੇ ਫਰਕ ਦੇ ਨਾਲ ਅੰਮ੍ਰਿਤਪਾਲ ਸਿੰਘ ਨੇ ਇਹ ਸੀਟ ਆਪਣੇ ਨਾਮ ਲਵਾ ਲਈ ਹੈ। ਪੰਥਕ ਸੀਟ ਮੰਨੀ ਜਾਂਦੀ ਲੋਕ ਸਭਾ ਹਲਕਾ ਫਰੀਦਕੋਟ ਤੋਂ ਵੀ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਜੇਤੂ ਰਹੇ, ਜਿਨ੍ਹਾਂ ਨੂੰ 2,98,062 ਵੋਟਾਂ ਮਿਲੀਆਂ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਰਮਜੀਤ ਸਿੰਘ ਅਨਮੋਲ ਨੂੰ ਲੋਕਾਂ ਨੇ 2,28,509 ਵੋਟਾਂ ਪਾਈਆਂ, ਪਰ ਜੇਤੂ ਸਰਬਜੀਤ ਸਿੰਘ ਖਾਲਸਾ ਰਹੇ। ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪ ਦੇ ਮਲਵਿੰਦਰ ਸਿੰਘ ਕੰਗ ਤੇ ਲੋਕਾਂ ਨੇ ਭਰੋਸਾ ਜਤਾਉਂਦਿਆਂ ਉਹਨਾਂ ਨੂੰ 3,13,217 ਵੋਟਾਂ ਪਾਈਆਂ, ਜਿਨ੍ਹਾਂ ਵੋਟਾਂ ਨੇ ਮਲਵਿੰਦਰ ਸਿੰਘ ਕੰਗ ਨੂੰ ਜੇਤੂ ਬਣਾ ਦਿੱਤਾ। ਮਲਵਿੰਦਰ ਸਿੰਘ ਕੰਗ ਦਾ ਮੁਕਾਬਲਾ ਕਾਂਗਰਸ ਦੇ ਵਿਜੇ ਇੰਦਰ ਸਿੰਗਲਾ ਦੇ ਨਾਲ ਸੀ, ਜਿਨ੍ਹਾਂ ਨੂੰ 3,02,371 ਵੋਟਾਂ ਪਈਆਂ। ਸੋ ਇਹ ਸੀ ਉਹ ਉਮੀਦਵਾਰ ਜਿਨ੍ਹਾਂ ਤੇ ਲੋਕਾਂ ਨੇ ਆਪਣਾ ਭਰੋਸਾ ਜਤਾਇਆ ਏ। ਹੁਣ ਵੇਖਣਾ ਹੋਵੇਗਾ ਕਿ ਸੰਸਦ ਤੱਕ ਇਹ ਉਮੀਦਵਾਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜਾਂਦੇ ਨੇ ਜਾਂ ਫਿਰ ਨਹੀਂ।